ਤੇ ਸਾਡੇ ਫੈਸਲਾ ਹੱਕ 'ਚ ਦਿੰਦੇ ਆ, ਠੀਕ ਆ, ਨਹੀਂ ਤੇ ਕੱਲ੍ਹ ਨੂੰ ਅਸੀਂ ਕਾਲ ਦੇਵਾਂਗੇ, ਅਸੀਂ ਧਰਨਾ ਲਾਵਾਂਗੇ, ਭੁੱਖ ਹੜਤਾਲ ਤੇ ਅਸੀਂ ਵੀ ਬਵਾਂਗੇ। ਜਦੋਂ ਸਾਡੇ ਬੱਚੇ ਭੁੱਖੇ ਆ ਤਾਂ ਅਸੀਂ ਰੋਟੀ ਖਾ ਕੇ ਕੀ ਕਰਨੀ? 6 ਦਿਨ ਤੋਂ ਅੱਗੇ ਆ, ਅਸੀਂ ਉੱਥੇ ਸਾਰੇ ਰੋਡ ਰਾਡ ਜਾਮ ਕਰਾਂਗੇ, ਇਹਨਾਂ ਨੂੰ ਫੇਰ ਤਕਲੀਫ ਆਊ ਸਰਕਾਰ ਨੂੰ। Highway ਰੋਡ ਜਾਮ ਕਰਾਂਗੇ। ਇੱਥੋਂ ਇਹ ਅਕਾਲ ਤਖਤ ਤੋਂ ਕੋਈ ਬਿਆਨ ਨਹੀਂ ਅਜੇ ਤੱਕ ਆਇਆ। ਸ਼੍ਰੋਮਣੀ ਕਮੇਟੀ ਸਿਰਮੌਰ ਕਮੇਟੀ ਆ ਸਿੱਖਾਂ ਦੀ, ਇਹਨਾਂ ਨੂੰ ਪਹਿਲੇ ਸਭ ਤੋਂ ਬਿਆਨ ਦੇਣਾ ਚਾਹੀਦਾ ਸੀ ਵੀ ਇਹ ਸਾਡੇ ਸਿੱਖਾਂ ਨਾਲ ਬਹੁਤ ਗਲਤ ਹੋ ਰਿਹਾ, ਪਰ ਇੱਥੋਂ ਕੋਈ ਬਿਆਨ ਨਹੀਂ ਆਇਆ।
ਇੱਕ amritpal ਜੀ ਦੀ ਆਡੀਓ ਵੀ ਵਾਇਰਲ ਹੋਈ ਹੈ, ਉਸ ਆਡੀਓ ਦੇ ਵਿੱਚ ਕੀ ਹੈ, ਕਿੰਨੀ ਕੁ ਸੱਚਾਈ ਹੈ ਉਸ ਆਡੀਓ ਦੇ ਵਿੱਚ? amritpal ਦੀ ਮਾਤਾ ਜੀ ਸਾਡੇ ਨਾਲ ਮੌਜੂਦ ਹੈ, amritpal ਦੀ ਮਾਤਾ ਨਾਲ ਗੱਲ ਕਰਾਂਗੇ। ਮੈਡਮ, ਅੱਜ ਮੰਗ ਪੱਤਰ ਦਿੱਤਾ ਗਿਆ DC ਸਾਹਿਬ ਨੂੰ, ਕੀ ਮੰਗ ਕੀਤੀ ਹੈ ਮੰਗ ਪੱਤਰ 'ਚ?
ਮੰਗ ਪੱਤਰ 'ਚ ਇਹ ਮੰਗ ਕੀਤੀ ਆ ਕਿ ਉਹਨਾਂ ਨੂੰ, ਉਹਨਾਂ ਦੀ ਪਹਿਲੀ ਗੱਲ ਤੇ ਇਹ ਆ ਵੀ ਉਹ ਕਹਿੰਦੇ ਉਦੋਂ ਭੁੱਖ ਹੜਤਾਲ ਤੋੜਾਂਗੇ, ਉਹਨਾਂ ਦੀ ਜੇਲ੍ਹ ਸ਼ਿਫਟ ਕੀਤੀ ਜਾਵੇ, ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ, ਇਹ ਹੀ ਉਹਨਾਂ ਦੀ ਮੰਗ ਵਾ। ਤੇ ਦੂਸਰਾ ਇਹ ਕਹਿੰਦੇ ਵੀ ਕੱਲ੍ਹ ਤੱਕ ਤੁਹਾਨੂੰ ਫੈਸਲਾ ਦਿੰਦੇ ਆ, ਜੇ ਤੁਹਾਡੇ ਫੈਸਲਾ ਹੱਕ 'ਚ ਦਿੰਦੇ ਆ, ਠੀਕ ਆ, ਨਹੀਂ ਤੇ ਕੱਲ੍ਹ ਨੂੰ ਅਸੀਂ ਕਾਲ ਦੇਵਾਂਗੇ, ਅਸੀਂ ਧਰਨਾ ਲਾਵਾਂਗੇ, ਭੁੱਖ ਹੜਤਾਲ ਤੇ ਅਸੀਂ ਵੀ ਬਵਾਂਗੇ। ਜਦੋਂ ਸਾਡੇ ਬੱਚੇ ਭੁੱਖੇ ਆ ਤਾਂ ਅਸੀਂ ਰੋਟੀ ਖਾ ਕੇ ਕੀ ਕਰਨੀ? 6 ਦਿਨ ਤੋਂ ਅੱਗੇ ਆ, ਅਸੀਂ ਉੱਥੇ ਸਾਰੇ ਰੋਡ ਰਾਡ ਜਾਮ ਕਰਾਂਗੇ, ਇਹਨਾਂ ਨੂੰ ਫੇਰ ਤਕਲੀਫ ਆਊ ਸਰਕਾਰ ਨੂੰ। Highway ਰੋਡ ਜਾਮ ਕਰਾਂਗੇ।
ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਪਹਿਲਾਂ ਵੀ ਇਸ ਮਾਮਲੇ ਦੇ ਵਿੱਚ ਵਾਹਵਾ ਕਦਮ ਚੁੱਕੇ ਗਏ, ਕਿ ਇਸ ਮਾਮਲੇ ਦੇ ਵਿੱਚ ਜਥੇਦਾਰ ਸਾਹਿਬ ਨੂੰ ਮਿਲਿਆ ਗਿਆ ਤੁਹਾਡੇ ਵੱਲੋਂ?
ਜਥੇਦਾਰ ਸਾਹਿਬ ਨੇ ਕੋਈ ਬਿਆਨ ਨਹੀਂ ਦਿੱਤਾ। ਸਿਆਲਕਾ ਸਾਹਿਬ ਆਏ ਸੀ, ਉਹ ਸਾਡੇ ਨਾਲ ਆ। ਉਹ ਦਮਦਮਾ ਸਾਹਿਬ ਦੇ ਹਰਪ੍ਰੀਤ ਸਿੰਘ ਨੇ ਬਿਆਨ ਦਿੱਤਾ ਵਾ। ਉਹਨਾਂ ਨੇ ਕਿਹਾ ਵੀ ਇਹ ਉਹਨਾਂ ਨਾਲ ਬਹੁਤ ਗਲਤ ਕਰ ਰਹੇ ਆ ਤੇ ਇੱਥੋਂ ਇਹ ਅਕਾਲ ਤਖਤ ਤੋਂ ਕੋਈ ਬਿਆਨ ਨਹੀਂ ਅਜੇ ਤੱਕ ਆਇਆ। ਸ਼੍ਰੋਮਣੀ ਕਮੇਟੀ ਸਿਰਮੌਰ ਕਮੇਟੀ ਆ ਸਿੱਖਾਂ ਦੀ, ਇਹਨਾਂ ਨੂੰ ਪਹਿਲੇ ਸਭ ਤੋਂ ਬਿਆਨ ਦੇਣਾ ਚਾਹੀਦਾ ਸੀ ਵੀ ਇਹ ਸਾਡੇ ਸਿੱਖਾਂ ਨਾਲ ਬਹੁਤ ਗਲਤ ਹੋ ਰਿਹਾ, ਪਰ ਇੱਥੋਂ ਕੋਈ ਬਿਆਨ ਨਹੀਂ ਆਇਆ। ਸਿਆਲਕਾ ਸਾਹਿਬ ਸਾਡੇ ਨਾਲ ਆਏ ਆ।
ਇੱਕ amritpal ਜੀ ਦੀ ਆਡੀਓ ਵੀ ਵਾਇਰਲ ਹੋਈ ਹੈ, ਉਸ ਆਡੀਓ ਦੇ ਵਿੱਚ ਕੀ ਹੈ, ਕਿੰਨੀ ਕੁ ਸੱਚਾਈ ਹੈ ਉਸ ਆਡੀਓ ਦੇ ਵਿੱਚ?
ਉਹ ਸਾਰਾ ਸੱਚ ਹੀ ਆ, ਜੋ ਕੁਛ ਵੀ ਉਹਨਾਂ ਨਾਲ ਹੁੰਦਾ ਰਿਹਾ ਉਹਨੇ ਆਪਣੀ ਹਾਲਤ ਹੀ ਬਿਆਨ ਕੀਤੀ ਆ ਕਿ ਅਸੀਂ ਤੇ ਸੰਗਤਾਂ ਨਾਲ ਸ਼ੇਅਰ ਨਹੀਂ ਕੀਤਾ, ਹੁਣ ਸਾਡੇ ਸਿਰੋਂ ਪਾਣੀ ਲੰਘਿਆ ਤੇ ਇਸ ਕਰਕੇ ਅਸੀਂ ਹੁਣ ਆਡੀਓ ਮੈਂ ਪਾ ਰਿਹਾ ਵਾਂ ਵੀ ਸਾਨੂੰ ਪੰਜਾਬ ਸ਼ਿਫਟ ਕੀਤਾ ਜਾਵੇ, ਸਾਨੂੰ ਇਹਨਾਂ ਤੋਂ ਖਤਰਾ ਵੇ, ਕੁਛ ਵੀ ਸਾਨੂੰ ਕਰ ਸਕਦੇ।
ਜਿਹੜੇ amritpal ਦੇ ਨਾਲ ਸਿੱਖ ਉਹ ਉਸ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੈਦ ਹੈ, ਉਹਨਾਂ ਵੱਲੋਂ ਭੁੱਖ ਹੜਤਾਲ ਕੀਤੀ ਗਈ ਹੈ। ਇਸ ਵੇਲੇ ਹਾਲਾਤ ਕੀ ਹੈ ਉੱਥੋਂ ਦੇ? ਤੁਸੀਂ ਮਿਲ ਕੇ ਆਏ ਹੋ?
ਤਿੰਨ ਜਾਣੇ ਨਹੀਂ ਮਿਲ ਕੇ ਤੇ ਨਹੀਂ ਆਏ, ਤਿੰਨ ਜਾਣੇ ਸੀਰੀਅਸ ਆ, ਕੁਲਵੰਤ ਤੇ ਬਲਵੰਤ ਤੇ ਚਾਚਾ ਜੀ ਹਰਜੀਤ ਸਿੰਘ, ਉਹਨਾਂ ਦੀ ਉਹ ਸ਼ੂਗਰ ਦੇ ਮਰੀਜ਼ ਵਾ, ਉਹਨਾਂ ਦੀ ਵੀ ਸ਼ੂਗਰ ਬਹੁਤ ਲੋ ਆ ਤੇ ਬਾਕੀ ਸਿੰਘ ਠੀਕ ਆ।
ਤੇ DC ਸਾਹਿਬ ਨੇ ਆਸ਼ਵਾਸਨ ਦਿੱਤਾ ਤੁਹਾਨੂੰ ਕੋਈ, ਕੀ ਗੱਲ ਹੋਈ ਹੈ DC ਸਾਹਿਬ ਨਾਲ?
ਡੀਸੀ ਸਾਹਿਬ ਨੇ ਕਿਹਾ ਕੱਲ੍ਹ ਤੱਕ ਤੁਹਾਨੂੰ ਫੈਸਲਾ ਦੱਸ ਦਿੰਦੇ ਆ, ਜੇ ਤੁਹਾਡੇ ਹੱਕ ਚ ਆਉਂਦਾ ਫੈਸਲਾ ਠੀਕ ਆ, ਨਹੀਂ ਤੇ ਫਿਰ ਅਸੀਂ ਜੋ ਸਾਡੇ ਕੋਲ ਉਹ ਅਸੀਂ ਕਰਾਂਗੇ।
ਸੋ ਇਹ ਸਨ amritpal ਦੀ ਮਾਤਾ ਜੀ, ਜਿਨ੍ਹਾਂ ਨੇ ਮੰਗ ਪੱਤਰ ਅੰਮ੍ਰਿਤਸਰ ਦੇ DC ਨੂੰ ਦਿੱਤਾ ਤੇ ਮੰਗ ਕੀਤੀ ਹੈ ਕਿ amritpal ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਸ਼ਿਫਟ, ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਏ। ਅਗਰ ਉਹਨਾਂ ਦੀ ਮੰਗ ਨਹੀਂ ਮੰਨੀ ਜਾਂਦੀ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਭੁੱਖ ਹੜਤਾਲ ਕਰਨਗੇ, ਪ੍ਰਦਰਸ਼ਨ ਕਰਨਗੇ ਤੇ ਉਦੋਂ ਤੱਕ ਇਹ ਰੋਸ ਮਾਰਚ ਜਾਰੀ ਰਹੇਗਾ ਜਦੋਂ ਤੱਕ amritpal ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਨਹੀਂ ਕੀਤਾ ਜਾਂਦਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।